ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀ ਸੀ ਤੱਕ ਦਾ ਅਗਲਾ ਅੰਕ ਸੱਤਰ। ਫਰੀਦਕੋਟ ਦੀਆਂ ਯਾਦਾਂ। ਜਿੱਥੇ ਜਿੱਥੇ ਜਾ ਕੇ ਅਸਾਂ ਪੈੜਾਂ ਪਾਈਆਂ, ਉੱਥੇ ਰਹਿ ਗਈਆਂ ਯਾਦਾਂ ਹੂ। ਸੱਜਣ ਆਖਣ ਭੁੱਲ ਗਿਆ ਸਿੱਧੂਆ, ਮੋਹੀ ਲਾਉਣ ਫਰਿਆਦਾਂ ਹੂ। ਮੈਂ ਫਰੀਦਕੋਟ ਗਏ ਨੂੰ ਅਜੇ ਬਹੁਤੀ ਦੇਰ ਨਹੀਂ ਹੋਈ ਸੀ ਕਿ ਸਥਾਨਕ ਸਰਕਾਰਾਂ ਭਾਵ ਲੋਕਲ ਬਾਡੀਜ਼ ਦੀਆਂ ਚੋਣਾਂ ਆ ਗਈਆਂ। ਸਾਡੇ ਜ਼ਿਲ੍ਹੇ ਫਰੀਦਕੋਟ ਵਿੱਚ ਸਿਰਫ ਫਰੀਦਕੋਟ, ਕੋਟਕਪੂਰਾ ਤੇ ਜੈਤੋ ਤਿੰਨ ਹੀ ਨਗਰ ਕੌਂਸਲਾਂ ਸਨ। ਭਾਵੇਂ ਵੱਡੀ ਕਮੇਟੀ ਕੋਟਕਪੂਰੇ ਦੀ ਸੀ, ਪਰ ਸਿਆਸੀ ਹਲਚਲ ਵਾਲੀ ਫਰੀਦਕੋਟ ਸੀ। ਏਡੀਸੀ ਵਿਕਾਸ ਦਾ ਚਾਰਜ ਵੀ ਮੇਰੇ ਕੋਲ ਹੋਣ ਕਰਕੇ ਜ਼ਿਲ੍ਹੇ ਦਾ ਰਿਟਰਨਿੰਗ ਵੀ ਮੈਂ ਹੀ ਸੀ। ਕਾਗਜ਼ੀ ਤੌਰ ਤੇ ਸਾਰੀ ਜ਼ਿੰਮੇਵਾਰੀ ਮੇਰੀ ਸੀ। ਕਾਨੂੰਨ ਅਤੇ ਅਮਨ ਸ਼ਾਂਤੀ ਕਾਇਮ ਰੱਖਣੀ ਭਾਵੇਂ ਜ਼ਿਲ੍ਹਾ ਮੈਜਿਸਟ੍ਰੇਟ ਅਤੇ ਐਸਐਸਪੀ ਦੀ ਸੀ। ਉੱਥੇ ਮੁੱਖ ਖਿਡਾਰੀ ਗੁਰਤੇਜ ਸਿੰਘ ਤੇਜੀ ਗਿੱਲ ਪੁਰਾਣਾ ਪ੍ਰਧਾਨ, ਸ਼੍ਰੀਮਤੀ ਬ੍ਰਹਮ ਪ੍ਰਕਾਸ਼ ਬਰਾੜ, ਟਿੱਕਾ ਸਾਹਿਬ ਫਰੀਦਕੋਟ ਦੀ ਰਾਣੀ ਸਾਹਿਬਾ, ਮਹੰਤ ਸੇਵਾਦਾਸ ਦੀ ਵਿਧਵਾ ਵੀ ਡੋਗਰ ਬਸਤੀ ਤੋਂ ਚੋਣ ਲੜ ਰਹੀ ਸੀ। ਗੁਰਜੀਤ ਰਾਣੀ ਸੋਢੀ ਗੁਰੂ ਹਰਸਹਾਏ ਵਾਲੇ ਕਾਂਗਰਸੀ ਨੇਤਾ ਦੀ ਭੈਣ ਜੋ ਅਰਾਈਆਂ ਵਾਲੇ ਦੇ ਮੋਹਨ ਸਿੰਘ ਦੀ ਪਤਨੀ, ਪ੍ਰੋਫੈਸਰ ਸਰਵਣ ਸਿੰਘ ਦੀ ਨੂੰਹ ਸੀ। ਪ੍ਰੋਫੈਸਰ ਸਰਵਣ ਸਿੰਘ ਸੁਰਜੀਤ ਸਿੰਘ ਬਰਨਾਲਾ ਦਾ ਜੀਜਾ ਸੀ। ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਚੇਅਰਮੈਨ ਰਿਹਾ ਸੀ। ਉਸ ਵੇਲੇ ਗੁਰਜੀਤ ਰਾਣੀ ਸੋਢੀ ਦੀ ਭੈਣ ਹੋਣਾ ਮਹੱਤਵਪੂਰਨ ਸੀ। ਕਾਗਜ਼ ਭਰਨ ਉਪਰੰਤ ਕਾਗਜ਼ਾਂ ਦੀ ਛਾਣਬੀਣ ਵੇਲੇ ਉਸ ਵਾਰਡ ਦਾ ਰਿਟਰਨਿੰਗ ਅਫਸਰ ਡੀ ਆਰ ਸੀ ਐਸ ਸੀ, ਜੋ ਬੜਾ ਕਮਜ਼ੋਰ ਤੇ ਪਿੰਜਰੇ ਦੇ ਤੋਤੇ ਵਾਲਾ ਕੰਮ ਕਰ ਰਿਹਾ ਸੀ। ਸਮਾਂ ਲੰਘ ਗਿਆ ਸੀ, ਉਹ ਉਮੀਦਵਾਰਾਂ ਨੂੰ ਚੋਣ ਨਿਸ਼ਾਨ ਅਲਾਟ ਨਾ ਕਰੇ। ਮੈਨੂੰ ਸ਼ਿਕਾਇਤ ਮਿਲੀ, ਮੈਂ ਮੌਕੇ ਤੇ ਪਹੁੰਚ ਗਿਆ। ਉਸ ਨੂੰ ਪੁੱਛਿਆ ਕਿ ਦੇਰੀ ਕਿਉਂ ਹੋ ਰਹੀ ਹੈ। ਉਸਨੇ ਜਵਾਬ ਦਿੱਤਾ ਕਿ ਗੁਰਜੀਤ ਰਾਣੇ ਦੀ ਭੈਣ ਇੱਕ ਪਾਸੇ ਹੈ, ਸੀਐਮ ਦੀ ਕੋਠੀ ਤੋਂ ਰਾਣਾ ਸਾਹਿਬ ਦਾ ਫੋਨ ਆ ਰਿਹਾ ਕਿ ਦੂਜਿਆਂ ਦੇ ਕਾਗਜ਼ ਰੱਦ ਕਰਕੇ ਜਿਤਾ ਦਿਓ। ਮੈਂ ਉਸ ਨੂੰ ਕਿਹਾ ਕਿ ਜੇ ਬਾਕੀ ਜ਼ਿੰਦਗੀ ਜੇਲ੍ਹ ਵਿੱਚ ਕੱਟਣੀ ਹੈ ਤਾਂ ਕਰ ਲੈ, ਮੈਂ ਤੈਨੂੰ ਨਹੀਂ ਛੱਡਣਾ। ਐਨਾ ਕਹਿਣ ਦੀ ਦੇਰ ਸੀ, ਉਹ ਜਰਕ ਗਿਆ, ਚੁੱਪ ਕਰਕੇ ਚੋਣ ਨਿਸ਼ਾਨ ਅਲਾਟ ਕਰ ਦਿੱਤੇ। ਮੈਂ ਡੀਸੀ ਦੀ ਕੋਠੀ ਪੁੱਜਾ ਤੇ ਸਾਰੀ ਕਹਾਣੀ ਦੱਸੀ। ਡੀਸੀ ਸਾਹਿਬ ਕਹਿੰਦੇ, ਠੀਕ ਕੀਤਾ, ਇਹ ਵਿਭਾਗੀ ਅਫਸਰ ਕਮਜ਼ੋਰ ਹੁੰਦੇ ਨੇ। ਐਨੇ ਨੂੰ ਡੀਸੀ ਨੂੰ ਐਸ ਕੇ ਸਿਨਹਾ ਪ੍ਰਿੰਸੀਪਲ ਸਕੱਤਰ ਟੂ ਸੀਐਮ ਦਾ ਫੋਨ ਆ ਗਿਆ। ਉਹ ਕਹੀ ਜਾਵੇ ਹਰਕੇਸ਼ ਸਿੰਘ ਸਿੱਧੂ ਪੁਰਾਣਾ ਸਰਪੰਚ ਰਿਹਾ ਹੋਇਆ, ਉਹ ਇੱਥੇ ਵੀ ਪੋਲਿਟਿਕਸ ਖੇਡਦਾ ਹੈ। ਡੀਸੀ ਸਾਹਿਬ ਅੱਗੋਂ ਬੋਲੇ ਕਿ ਏਡੀਸੀ ਬਹੁਤ ਅੱਛਾ, ਨਿਰਪੱਖ ਤੇ ਇਮਾਨਦਾਰ ਅਫਸਰ ਹੈ, ਉਹ ਸਭ ਕੁਝ ਠੀਕ ਕਰ ਰਿਹਾ ਤੇ ਮੇਰੀ ਹਦਾਇਤ ਅਨੁਸਾਰ ਕਰਦਾ ਹੈ। ਸਿਨਹਾ ਅੱਗੋਂ ਗਰਮ ਹੋ ਕੇ ਬੋਲਿਆ, ਮੈਨੂੰ ਪਤਾ ਉਹ ਮੇਰੇ ਕੋਲ ਜੀਏ ਰਿਹਾ, ਉਹ ਸ਼ਰਾਰਤੀ ਤੇ ਸਿਆਸੀ ਬੰਦਾ ਹੈ। ਅਖੀਰ ਡੀਸੀ ਨੂੰ ਕਹਿੰਦਾ ਕਿ ਜੇ ਤੂੰ ਉਸ ਦੀ ਹਿਫਾਜ਼ਤ ਕਰੇਂਗਾ ਮੈਂ ਤੈਨੂੰ ਬਦਲ ਦਿਆਂਗਾ। ਡੀਸੀ ਸ਼ਾਂਤਚਿੱਤ ਜਵਾਬ ਦਿੰਦਾ ਰਿਹਾ।
ਜਦੋਂ ਫੋਨ ਤੇ ਗੱਲ ਮੁੱਕੀ, ਮੈਨੂੰ ਉਸਨੇ ਕਿਹਾ ਕਿ ਸਿਨਹਾ ਸਾਹਿਬ ਮੇਰੇ ਨਾਲ ਨਾਰਾਜ਼ ਨੇ, ਇਸ ਲਈ ਤੁਸੀਂ ਕਿਸੇ ਦਿਨ ਜਾ ਕੇ ਉਹਨਾਂ ਨੂੰ ਆਪਣੀ ਸਥਿਤੀ ਸਪਸ਼ਟ ਕਰਾਉਣਾ। ਮੈਂ ਡੀਸੀ ਸਾਹਿਬ ਨੂੰ ਦੱਸ ਦਿੱਤਾ ਕਿ ਮੈਂ ਨਹੀਂ ਜਾਣਾ, ਕਿਉਂਕਿ ਸਾਡੀ ਹੋ ਸਕਦਾ ਉੱਥੇ ਲੜਾਈ ਹੋ ਜੇ। ਉਹ ਕਹਿੰਦੇ, ਕੋਈ ਬਾਤ ਨਹੀਂ, ਆਪ ਫਿਕਰ ਨਾ ਕਰਨਾ। ਮੇਰੇ ਪਿੱਛੇ ਡੀਸੀ ਦੀ ਲਾਹ ਪਾ ਹੋਈ, ਪਰ ਉਹ ਮੇਰੇ ਨਾਲ ਖੜਿਆ। ਸਾਰੀ ਵਾਰਤਾਲਾਪ ਇੱਕ ਪਾਸੇ ਮੈਂ ਸੁਣ ਰਿਹਾ ਸੀ, ਦੂਜੇ ਪਾਸੇ ਸਿਨਹਾ ਕੋਲ ਮੇਰਾ ਬੈਚਮੇਟ ਰਕੇਸ਼ ਆਹੀਰ, ਜੋ ਉਸ ਵੇਲੇ ਡਿਪਟੀ ਪ੍ਰਿੰਸੀਪਲ ਸਕੱਤਰ ਸੀ, ਉਹ ਚੰਡੀਗੜ੍ਹ ਸਿਨਹਾ ਕੋਲ ਖੜ੍ਹਾ ਸੀ। ਉਸਨੇ ਮੈਨੂੰ ਦੱਸਿਆ ਕਿ ਤੇਰੇ ਡੀਸੀ ਨੇ ਤੇਰੀ ਬਹੁਤ ਸਪੋਰਟ ਕੀਤੀ, ਪਰ ਸਿਨਹਾ ਡੀਸੀ ਨੂੰ ਟੁੱਟ ਕੇ ਪੈ ਰਿਹਾ ਸੀ। ਮੈਂ ਉਸ ਨੂੰ ਦੱਸਿਆ ਕਿ ਮੈਂ ਵੀ ਕੋਲ ਹੀ ਬੈਠਾ ਸੀ। ਚੋਣਾਂ ਹੋ ਗਈਆਂ, ਫਿਰ ਪ੍ਰਧਾਨ ਦੀ ਚੋਣ ਦਾ ਸਿਲਸਿਲਾ ਸ਼ੁਰੂ ਹੋ ਗਿਆ। ਅਸੀਂ ਲੋਕਲ ਐਸਡੀਐਮ ਦੀ ਡਿਊਟੀ ਲਾ ਦਿੱਤੀ ਤੇਜੀ ਗਿੱਲ ਨਾਲ। ਕੌਂਸਲਰ ਵੱਸ ਸੀ, ਰਾਣੇ ਸੋਢੀ ਦਾ ਜ਼ੋਰ ਨਹੀਂ ਚੱਲਿਆ। ਤੇਜੀ ਗਿੱਲ ਲੋਕਲ ਕਾਂਗਰਸੀਆਂ ਦੀ ਸਪੋਰਟ ਨਾਲ ਪ੍ਰਧਾਨ ਬਣ ਗਿਆ। ਮਿਸਿਸ ਟਿੱਕਾ ਨੂੰ ਕਾਂਗਰਸੀਆਂ ਨੇ ਹਰਾ ਦਿੱਤਾ, ਕਿਉਂਕਿ ਟਿੱਕਾ ਸਾਹਿਬ ਕਹੀ ਜਾਂਦੇ ਸਨ ਕਿ ਇਸ ਵਾਰ ਮਿਊਂਸੀਪਲ ਕਮੇਟੀ ਦੀ ਪ੍ਰਧਾਨਗੀ ਤੇ ਅਗਲੀ ਵਾਰੀ ਐਮਐਲਏ ਫਰੀਦਕੋਟ ਦੀ ਚੋਣ ਲੜਾਂਗੇ। ਡੀਸੀ ਸਾਹਿਬ ਮੈਨੂੰ ਇੱਕ ਦਿਨ ਹੱਸਦੇ ਹੋਏ ਕਹਿਣ ਲੱਗੇ, ਆਪਕੇ ਉਮੀਦਵਾਰ ਵੀ ਹਾਰ ਗਏ। ਟਿੱਕਾ ਸਾਹਿਬ ਪਰਿਵਾਰ ਨਾਲ ਮੇਰੀ ਨੇੜਤਾ ਹੋਣ ਕਰਕੇ ਉਹਨਾਂ ਕਿਹਾ ਸੀ। ਕਾਂਗਰਸੀ ਵੀ ਇਹ ਚੁਗਲੀ ਲਾਉਂਦੇ ਸੀ ਕਿ ਮਿਸਿਸ ਟਿੱਕਾ ਸਿੱਧੂ ਸਾਹਿਬ ਦੇ ਉਮੀਦਵਾਰ ਨੇ। ਉਹ ਭਲੇ ਪਰ ਅਣਜਾਣ ਸਨ, ਚੋਣ ਦੇ ਦਾਅ ਪੇਚ ਨਹੀਂ ਜਾਣਦੇ ਸੀ। ਇੰਜੀ ਕੋਟਕਪੂਰੇ ਬੜੀ ਦਿਲਚਸਪ ਸਥਿਤੀ ਸੀ। ਉੱਥੇ ਤਿੰਨ ਉਮੀਦਵਾਰ ਸਨ, ਇੱਕ ਅਵਤਾਰ ਸਿੰਘ ਮੱਤਾ, ਦੂਜਾ ਡੀਸੀ ਅੰਮ੍ਰਿਤਸਰ ਕਿਰਨਦੀਪ ਭੁੱਲਰ ਦਾ ਭਰਾ, ਤੀਜਾ ਐਸ ਐਸ ਚੰਨੀ ਆਈਏਐਸ ਦਾ ਭਰਾ। ਅਖੀਰ ਦੋਵਾਂ ਦੀ ਟਾਈ ਵਿੱਚ ਅਵਤਾਰ ਮੱਤਾ ਪ੍ਰਧਾਨ ਬਣਾ ਦਿੱਤਾ। ਉਸ ਨਾਲ ਐਮਪੀ ਵੀ ਜ਼ਿਆਦਾ ਸੀ। ਜੈਤੋ ਅਵਤਾਰ ਜ਼ੈਲਦਾਰ ਕੋਠੇ ਝਾਲ ਵਾਲੇ ਦਾ ਅਸਰ ਰਸੂਖ ਤੇ ਡੰਡਾ ਸੋਟਾ ਤਕੜਾ ਸੀ, ਬਹੁਮਤ ਵੀ ਉਸ ਨਾਲ ਸੀ, ਉਹ ਪ੍ਰਧਾਨ ਬਣ ਗਿਆ। ਚੋਣਾਂ ਹੋ ਗਈਆਂ। ਫਰੀਦਕੋਟ ਵਿਖੇ ਬੀਬੀ ਗੁਰਚਰਨ ਕੌਰ ਦੇ ਜਾਰੀ ਫੰਡਜ਼ ਨਾਲ ਬਰਜਿੰਦਰਾ ਕਾਲਜ ਵਿੱਚ ਪੂਲ ਰੈਨੋਵੇਟ ਹੋ ਗਿਆ। ਸਿਵਲ ਕੋਰਟ ਕੰਪਲੈਕਸ ਵਿੱਚ ਇਨਸਾਫ ਦੀ ਦੇਵੀ ਦਾ ਬੁੱਤ ਲੱਗ ਗਿਆ। ਸਿਨੇਮਾ ਕੋਲ ਚੌਕ 'ਚ ਤੇ ਕੋਟਕਪੂਰਾ ਰੋਡ ਤੇ ਨਹਿਰਾਂ ਕੋਲ ਚੌਂਕ 'ਚ ਉੱਚੀਆਂ ਨਾਰਦਾਨਾ ਲਾਈਟਾਂ ਚਮਕਣ ਲੱਗ ਗਈਆਂ। ਸਾਦਿਕ ਰੋਡ ਤੇ ਫੌਜੀ ਜਵਾਨਾਂ ਦੇ ਬੁੱਤ ਲਗਵਾਏ, ਜੋ ਪਾਕਿਸਤਾਨ ਭਾਵ ਲਾਹੌਰ ਵੱਲ ਮੂੰਹ ਕਰਕੇ ਦੁਸ਼ਮਣ ਨੂੰ ਵੰਗਾਰ ਰਹੇ ਸਨ। ਬੀਬੀ ਜੀ ਦੇ ਸਹੁਰਾ ਪਿੰਡ ਪੰਜ ਗਰਾਈਆਂ ਵਿਖੇ ਸੋਲਰ ਲਾਈਟਾਂ ਨਾਲ ਪਿੰਡ ਜਗਮਗਾਤਾ। ਇਹਨਾਂ ਸਾਰੇ ਪ੍ਰੋਜੈਕਟਾਂ ਲਈ ਬੀਬੀ ਗੁਰਚਰਨ ਕੌਰ ਨੇ ਤਕਰੀਬਨ ਇੱਕ ਕਰੋੜ ਦੇ ਲਗਭਗ ਫੰਡ ਦਿੱਤੇ ਸੀ। ਭਾਵੇਂ ਪੰਜਾਬ ਵਿੱਚ ਸਰਕਾਰ ਕਾਂਗਰਸ ਦੀ ਸੀ, ਪਰ ਅਸੀਂ ਉਦਘਾਟਨ ਬੀਬੀ ਗੁਰਚਰਨ ਕੌਰ ਐਮਪੀ ਕੋਲੋਂ ਕਰਵਾਇਆ। ਉਹ ਬਹੁਤ ਖੁਸ਼ ਸੀ। ਉਹਨਾਂ ਨੇ ਕੰਮ ਦੀ ਫੁਰਤੀ, ਪਾਰਦਰਸ਼ਤਾ ਤੇ ਗੁਣਵੱਤਾ ਤੇ ਸੰਤੁਸ਼ਟੀ ਪ੍ਰਗਟ ਕੀਤੀ। ਪੂਲ ਇੰਨਾ ਵਧੀਆ ਹੋ ਗਿਆ ਕਿ ਗਰਮੀ ਸ਼ੁਰੂ ਹੋਈ, ਸਾਰਾ ਸ਼ਹਿਰ ਹੀ ਉਮੜ ਪਿਆ। ਮੇਰੇ ਮਿੱਤਰ ਡਾਕਟਰ ਅਰਨਪੁਰੀ ਸੰਧੂ ਸਵਿਮਿੰਗ ਕੋਚ ਤੇ ਜ਼ਿਲ੍ਹਾ ਸਪੋਰਟਸ ਅਫਸਰ ਵਿਸ਼ੇਸ਼ ਸਹਿਯੋਗੀ ਸਨ ਉੱਥੇ ਸੰਯੋਗ ਢੰਗ ਨਾਲ ਕੰਮ ਚੱਲਣ ਲਈ। ਜੂਨ ਮਹੀਨਾ, ਦਿਨ ਦੇ ਡੇਢ ਵਜੇ ਦਾ ਟਾਈਮ ਸੀ। ਹੋਮ ਸਕੱਤਰ ਦਾ ਫੋਨ ਆਇਆ ਕਿ ਸਾਦਿਕ ਪਿੰਡ ਕਿਸੇ ਜ਼ਮੀਨ ਦੇ ਕਬਜ਼ੇ ਤੇ ਮਾਲਕੀ ਦੀ ਤਸਦੀਕ ਕਰਕੇ ਰਿਪੋਰਟ ਚਾਰ ਵਜੇ ਤੱਕ ਅੱਜ ਹੀ ਭੇਜੋ। ਅਗਲੇ ਦਿਨ ਹੋਮ ਸੈਕਟਰੀ ਨੂੰ ਹਾਈ ਕੋਰਟ ਨੇ ਰਿਪੋਰਟ ਖੁਦ ਲੈ ਕੇ ਪੇਸ਼ ਹੋਣ ਦੀ ਹਦਾਇਤ ਦਿੱਤੀ ਸੀ। ਭੁੱਖ ਵੀ ਜ਼ੋਰ ਦੀ ਲੱਗੀ ਸੀ। ਜੇ ਘਰ ਜਾਂਦਾ ਤਾਂ ਘੱਟੋ ਘੱਟ ਇੱਕ ਘੰਟਾ ਖਰਚ ਹੋ ਜਾਂਦਾ। ਮੈਂ ਸੋਚਿਆ ਸਾਦਿਕ ਵੱਲ ਚਾਲੇ ਪਾਈਏ, ਰਾਹ ਵਿੱਚ ਕੇਲੇ ਲੈ ਕੇ ਗੱਡੀ ਵਿੱਚ ਬੈਠੇ ਖਾਂਦੇ ਜਾਵਾਂਗੇ। ਜਦੋਂ ਮੈਂ ਜੇਲ੍ਹ ਕੋਲ ਦੀ ਲੰਘ ਰਿਹਾ ਸੀ ਤਾਂ ਡਰਾਈਵਰ ਨੂੰ ਕਿਹਾ ਕਿ ਗੱਡੀ ਜੇਲ੍ਹ ਵੱਲ ਮੋੜੇ।
ਗੇਟ ਅੱਗੇ ਹਾਰਨ ਵੱਜਿਆ। ਗੱਡੀ ਦੇਖ ਕੇ ਫਟਾਫਟ ਗੇਟ ਖੁੱਲ੍ਹਿਆ, ਸਲਾਮ ਵੱਜੀ। ਜੇਲ੍ਹ ਸੁਪਰਡੈਂਟ ਨੂੰ ਖਾਣਾ ਚੈੱਕ ਕਰਾਉਣ ਲਈ ਕਿਹਾ। ਜਦੋਂ ਅੱਗੇ ਗਏ ਤਾਂ ਉਸ ਦਿਨ ਕਿਸੇ ਗੁਰੂ ਸਾਹਿਬਾਨ ਦਾ ਗੁਰਪੁਰਬ ਸੀ। ਅਸੀਂ ਦੋਵਾਂ ਨੇ ਦੋ ਪਲੇਟਾਂ ਚੁੱਕੀਆਂ, ਖਾਣਾ, ਮਿੱਠੇ ਚੌਲ, ਦਾਲ ਫੁਲਕਾ ਤਿੰਨ ਮਿੰਟਾਂ ਵਿੱਚ ਚੈੱਕ ਕੀਤਾ। ਅਗਲੇ ਚੰਦ ਮਿੰਟਾਂ ਵਿੱਚ ਉਸਨੇ ਹਵਾ ਲਾਤੀ ਤੇ ਪੱਕੇ ਕੈਦੀ ਫਰਿਆਦ ਸੁਣਨ ਲਈ ਲਾਈਨ ਵਿੱਚ ਲਾ ਦਿੱਤੇ। ਜੇਲ੍ਹ ਸੁਪਰਡੈਂਟ ਨੂੰ ਇਹ ਲੱਗਿਆ ਕਿ ਸ਼ਾਇਦ ਮੈਂ ਜੇਲ੍ਹ ਦੀ ਇੰਸਪੈਕਸ਼ਨ ਕਰਨ ਆਇਆ ਹਾਂ, ਪਰ ਮੈਂ ਕਿਹਾ ਇੰਸਪੈਕਸ਼ਨ ਫੇਰ ਕਰਾਂਗੇ, ਅੱਜ ਸਿਰਫ ਖਾਣਾ ਚੈੱਕ ਕਰਨਾ ਸੀ। ਮੈਂ ਉੱਥੋਂ ਫਟਾਫਟ ਸਾਦਿਕ ਵੱਲ ਚਾਲੇ ਪਾ ਦਿੱਤੇ। ਕੁਝ ਦਿਨਾਂ ਬਾਅਦ ਡੀ ਸੀ ਸਾਹਿਬ ਦੀ ਬਦਲੀ ਹੋ ਗਈ। ਮੈਂ ਵੀ ਹੁਣ ਫਰੀਦਕੋਟ ਤੋਂ ਚੰਡੀਗੜ੍ਹ ਜਾਣ ਲਈ ਯਤਨਸ਼ੀਲ ਸੀ। ਹੁਣ ਪੰਚਾਇਤਾਂ ਦੀਆਂ ਚੋਣਾਂ ਦੀ ਤਿਆਰੀ ਚੱਲ ਰਹੀ ਸੀ। ਜ਼ਿਲ੍ਹਾ ਪੱਧਰ ਤੇ ਪਿੰਡ ਰਿਜ਼ਰਵ ਕੀਤੇ ਜਾ ਰਹੇ ਸੀ, ਜਿਵੇਂ ਔਰਤਾਂ ਲਈ, ਅਨੁਸੂਚਿਤ ਜਾਤੀਆਂ ਲਈ ਜਨਰਲ ਔਰਤ, ਰਿਜ਼ਰਵ ਔਰਤ ਆਦਿ ਕਾਨੂੰਨ ਅਨੁਸਾਰ ਜੋ ਰੋਸਟਰ ਵਿਧੀ ਸੀ। ਇਹ ਹਲਕਾ ਇੰਚਾਰਜ ਨੇ ਲਿਸਟ ਦੇਣੀ ਸੀ, ਜਿਸ ਤੇ ਡੀ ਸੀ ਨੇ ਮੋਹਰ ਲਾਉਣੀ ਸੀ। ਮੇਰੇ ਕੋਲ ਬਾਜਾਖਾਨਾ ਪਿੰਡ ਤੋਂ ਲੋਕਾਂ ਦਾ ਭਾਰੀ ਇਕੱਠ ਆਇਆ। ਉਹਨਾਂ ਨੇ ਮੰਗ ਰੱਖੀ ਕਿ ਇੱਕ ਮੁੰਡੇ ਦੀਆਂ ਭੈਣਾਂ ਕੈਨੇਡਾ, ਅਮਰੀਕਾ ਵਿੱਚ ਨੇ। ਉਹ ਇਹ ਪੇਸ਼ਕਸ਼ ਦਿੰਦੀਆਂ ਨੇ ਕਿ ਜੇ ਲੋਕ ਉਹਨਾਂ ਦੇ ਭਰਾ ਨੂੰ ਬਿਨਾਂ ਵੋਟਾਂ ਤੋਂ ਸਰਪੰਚ ਬਣਾ ਦੇਣ ਤਾਂ ਉਹ ਪਿੰਡ ਦੇ ਵਿਕਾਸ ਦੇ ਕੰਮਾਂ ਲਈ ਦਸ ਲੱਖ ਰੁਪਏ ਦਾਨ ਦੇਣਗੀਆਂ। ਮੈਂ ਉਹਨਾਂ ਦੀ ਰਾਏ ਪੁੱਛੀ। ਉਹ ਕਹਿੰਦੇ, ਜੀ ਸਾਰਾ ਪਿੰਡ ਰਜ਼ਾਮੰਦ ਹੈ, ਮੁੰਡਾ ਵੀ ਭਲਾ ਸਾਊ ਤੇ ਅੱਛੇ ਕਿਰਦਾਰ ਦਾ ਸੁਆਮੀ ਹੈ। ਮੈਂ ਹਾਂ ਕਰਤੀ। ਅਸੀਂ ਬਾਜਾਖਾਨਾ ਪਿੰਡ ਜਨਰਲ ਆਦਮੀ ਲਈ ਰਿਜ਼ਰਵ ਕਰਤਾ। ਨਵੇਂ ਡੀਸੀ ਸਾਹਿਬ ਡਰੀ ਜਾਣ, ਕਹਿੰਦੇ ਯਾਰ ਉਪਿੰਦਰ ਸ਼ਰਮਾ ਨੂੰ ਤਾਂ ਪੁੱਛ ਲੈਣਾ ਸੀ। ਉਪਿੰਦਰ ਸ਼ਰਮਾ ਮੇਰਾ ਐਲ ਐਲ ਬੀ ਵਿੱਚ ਪੜ੍ਹਨ ਵੇਲੇ ਦਾ ਜਮਾਤੀ ਸੀ। ਮੈਂ ਕਿਹਾ ਜੀ ਉਹ ਮੇਰਾ ਜਮਾਤੀ ਹੈ, ਉਸ ਦੀ ਕੀ ਮਜਾਲ ਮੇਰੇ ਖਿਲਾਫ ਚੱਲ ਜੇ। ਮੈਂ ਜੇ ਪੀ ਗਿੱਲ ਡੀ ਡੀ ਪੀ ਓ, ਜੋ ਖੁੱਲ੍ਹੀ ਦਾੜ੍ਹੀ ਵਾਲਾ ਇਮਾਨਦਾਰ ਤੇ ਰੱਜੀ ਰੂਹ ਵਾਲਾ ਜਿਉੜਾ ਸੀ, ਉਸ ਨੂੰ ਸਮਝਾ ਦਿੱਤਾ। ਅਸੀਂ ਦੋਵਾਂ ਨੇ ਰਾਏ ਕਰਕੇ ਪਿੰਡ ਜਨਰਲ ਆਦਮੀ ਲਈ ਨੋਟੀਫਾਈ ਕਰਤਾ। ਦੋ ਕੁ ਦਿਨਾਂ ਬਾਅਦ ਮੇਰੀ ਬਦਲੀ ਵਿਸ਼ੇਸ਼ ਸਕੱਤਰ ਪੇਂਡੂ ਜਲ ਸਪਲਾਈ ਵਿਭਾਗ ਵਿੱਚ ਸਰਦਾਰ ਜਸਜੀਤ ਸਿੰਘ ਦੇ ਮਹਿਕਮੇ ਵਿੱਚ ਹੋ ਗਈ। ਮੈਂ ਜਦੋਂ ਵਿਦਾ ਹੋ ਕੇ ਜਾਣਾ ਸੀ ਤਾਂ ਜੀਵਨ ਗਰਗ ਪੱਤਰਕਾਰ ਬਾਜਾਖਾਨਾ ਤੇ ਜੋਗਿੰਦਰ ਸਿੰਘ ਮੇਰਾ ਜਮਾਤੀ ਐਸ ਐਚ ਓ ਬਾਜਾਖਾਨਾ ਨੇ ਜਾਂਦੇ ਜਾਂਦੇ ਬਾਜੇਖਾਨੇ ਮੈਨੂੰ ਕੌਫੀ ਦਾ ਕੱਪ ਪੀਣ ਲਈ ਰੁਕਣ ਲਈ ਕਿਹਾ। ਅਸੀਂ ਜਦੋਂ ਕਾਫੀ ਪੀ ਰਹੇ ਸੀ, ਉਹ ਸਰਪੰਚ ਦਾ ਉਮੀਦਵਾਰ ਵੀ ਆਪਣੇ ਨਾਲ ਪਿੰਡ ਦੇ ਮੋਹਤਬਰ ਬੰਦੇ ਲੈ ਕੇ ਆ ਗਿਆ। ਕਹਿਣ ਲੱਗੇ, ਜੀ ਤੁਸੀਂ ਇਸ ਮੁੰਡੇ ਦੀ ਜੜ ਲਾਈ ਹੈ, ਇਹ ਆਪ ਦਾ ਸਤਿਕਾਰ ਕਰਨਾ ਚਾਹੁੰਦਾ ਹੈ। ਮੈਂ ਕਿਹਾ ਮੇਰਾ ਸਤਿਕਾਰ ਬਸ ਇਹੀ ਹੋਊ ਕਿ ਇਹ ਸਰਬਸੰਮਤੀ ਨਾਲ ਚੁਣੇ ਜਾਣ ਪਿੱਛੋਂ ਕੋਈ ਗ੍ਰਾਂਟ ਨਾ ਖਾਵੇ ਤੇ ਕਿਸੇ ਨਾਲ ਪੱਖਪਾਤ ਨਾ ਕਰੇ। ਉਸਨੇ ਲਾਲ ਪੰਨੇ ਚੋਂ ਸੋਨੇ ਦੀ ਮੁੰਦਰੀ ਕੱਢ ਕੇ ਮੇਰੀ ਉਂਗਲੀ ਵਿੱਚ ਪਾਉਣੀ ਚਾਹੀ। ਮੈਂ ਮੁੰਦਰੀ ਉਸੇ ਕੋਲੋਂ ਫੜ ਕੇ ਉਸ ਦੀ ਉਂਗਲ ਵਿੱਚ ਪਾਉਂਦੇ ਕਿਹਾ, ਲੈ ਮਿੱਤਰਾ, ਸਰਪੰਚੀ ਦੀ ਛਾਪ ਤੇਰੇ ਪਾਤੀ, ਹੁਣ ਲਾਜ ਰੱਖੀਂ। ਮੈਂ ਆਪਣੀ ਗੱਡੀ ਵਿੱਚ ਬਹਿ ਕੇ ਪਟਿਆਲੇ ਵੱਲ ਚਾਲੇ ਪਾ ਦਿੱਤੇ। ਫਰੀਦਕੋਟ ਤੋਂ ਮੈਂ ਆਪਣੇ ਸਦੀਵੀ ਮਿੱਤਰ ਟਿੱਕਾ ਭਰਤ ਇੰਦਰ ਸਿੰਘ ਬਰਾੜ ਪਰਿਵਾਰ, ਮੇਰਾ ਛੋਟਾ ਭਰਾ ਨਿੰਦਰ ਘੁਗਿਆਣਵੀ, ਡਾਕਟਰ ਅਰੁਣਪੁਰੀ, ਡਾਕਟਰ ਪ੍ਰਭਦੇਵ ਸਿੰਘ ਬਰਾੜ ਕੋਟਕਪੂਰਾ, ਸਰਦਾਰ ਰਾਜਵਿੰਦਰ ਸਿੰਘ ਬਰਾੜ ਕੋਟਕਪੂਰਾ, ਸਰਦਾਰ ਗੁਰਮੇਲ ਸਿੰਘ ਸੰਧੂ ਸਾਬਕਾ ਜ਼ਿਲ੍ਹਾ ਅਟਾਰਨੀ, ਜਿਨ੍ਹਾਂ ਨਾਲ ਰੂਹੀ ਸਾਂਝ ਪੈ ਗਈ। ਇਹ ਕੋਈ ਛੋਟੀ ਮੋਟੀ ਪ੍ਰਾਪਤੀ ਨਹੀਂ। ਮੇਰੀਆਂ ਮੱਥੀਆਂ ਕਥੀਆਂ ਵਿੱਚੇ ਰਹਿ ਗਈਆਂ। ਸਰਕਾਰ ਕਈ ਵਾਰੀ ਕਿਸੇ ਅਫਸਰ ਨੂੰ ਵਿਦੇਸ਼ ਵਿੱਚ ਟਰਾਂਸਪੋਰਟ ਬਾਰੇ ਟ੍ਰੇਨਿੰਗ ਲੈਣ ਤੇ ਸਟੱਡੀ ਕਰਨ ਭੇਜਦੀ ਹੈ, ਵਾਪਸ ਮੁੜਦੇ ਦੀ ਬਦਲੀ ਕਰ ਦਿੰਦੀ ਹੈ, ਪਰ ਬਾਅਦ ਵਿੱਚ ਕਦੇ ਵੀ ਟਰਾਂਸਪੋਰਟ ਵਿੱਚ ਨਹੀਂ ਲਾਉਂਦੀ।
ਬਾਕੀ ਅਗਲੇ ਅੰਕ ਵਿੱਚ। ਧੰਨਵਾਦ।